ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਥੰਬਨੇਲ ਦੇਖ ਕੇ ਤੁਹਾਨੂੰ ਸਮਝ ਆ ਗਿਆ ਹੋਣਾ ਕਿ ਅੱਜ ਦੀ ਜਿਹੜੀ ਵੀਡੀਓ, ਇਹਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਮਤਲਬ ਲੇਡੀਜ਼ ਬਾਰੇ ਗੱਲ ਕਰਨ ਜਾ ਰਹੇ ਹਾਂ ਜੋ ਕਾਫੀ ਜ਼ਿਆਦਾ ਫੇਮਸ ਨੇ ਨੂਰ ਦੀ ਮੰਮੀ ਦੇ ਨਾਮ ਤੋਂ, ਹੈ ਨਾ। ਨੂਰ ਦੀ ਮੰਮੀ ਦੇ ਨਾਂ ਤੋਂ ਉਹਨਾਂ ਨੂੰ ਜਾਣਿਆ ਜਾਂਦਾ ਤੇ ਮਤਲਬ ਉਹ ਉਹ ਕਾਫੀ ਚਰਚਾ 'ਚ ਨੇ ਹੁਣ, ਹੈ ਨਾ। ਆਪਾਂ ਸਾਰਿਆਂ ਨੇ ਵੀਡੀਓਜ਼ ਉਹਨਾਂ ਦੀਆਂ ਦੇਖੀਆਂ ਹੋਣੀਆਂ। ਅਤੇ ਮੈਨੂੰ ਨਾ ਵੈਸੇ ਮੈਂ ਉਹ ਤੋਂ ਪਹਿਲਾਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਕਈ ਜਾਣੇ ਕਮੈਂਟਸ ਦੇ ਵਿੱਚ ਕਹਿੰਦੇ ਆ ਕਿ ਤੂੰ ਕਿਸੇ ਬਾਰੇ ਕਿਉਂ ਬੋਲਦੀ ਆ, ਹੈ ਨਾ। ਤਾਂ ਫਸਟ ਥਿੰਗ ਕਿ ਮੈਂ ਇਕੱਲੀ ਨਹੀਂ ਬੋਲਣ ਵਾਲੀ, ਹਰ ਕੋਈ ਬੋਲਦਾ। ਜੇ ਕੁਛ ਗਲਤ ਆ ਤਾਂ ਹੀ ਇਨਸਾਨ ਬੋਲਦਾ, ਨਹੀਂ ਕਿਸੇ ਦਾ ਦਿਮਾਗ ਨਹੀਂ ਫਿਰਿਆ ਹੁੰਦਾ ਕਿ ਕੋਈ ਕਿਸੇ ਬਾਰੇ ਬੋਲੂਗਾ, ਠੀਕ ਹੈ। ਅਤੇ ਮੈਂ ਉਹੀ ਗੱਲ ਦੁਹਰਾਉਣਾ ਚਾਹੂੰਗੀ, ਜੇ ਤੁਹਾਨੂੰ ਕੋਈ ਤਕਲੀਫ ਆ ਪਲੀਜ਼ ਵੀਡੀਓ ਨਾ ਦੇਖਿਆ ਕਰੋ ਜਿਹਨੂੰ ਕੋਈ ਪ੍ਰੋਬਲਮ ਹੁੰਦੀ ਹੈ। ਇਹ ਚੀਜ਼ਾਂ ਇਸ ਲਈ ਆ ਕਿ ਸ਼ਾਇਦ ਮੈਂ ਡਾਇਰੈਕਟ ਕਹਿੰਦੀ ਹੁੰਦੀ ਹਾਂ ਇਨਸਾਨ ਨੂੰ ਜਿਨ੍ਹਾਂ ਦੇ ਬਾਰੇ ਮੈਂ ਵੀਡੀਓ ਪਾਉਂਦੀ ਹਾਂ, ਕਿ ਸ਼ਾਇਦ ਇਹ ਚੀਜ਼ ਦੇਖ ਕੇ ਉਹਨਾਂ ਨੂੰ ਲੱਗੇ ਵੀ ਹਾਂ ਇਹ ਸਾਡੀ ਗਲਤੀ ਹੈਗੀ ਆ, ਅਸੀਂ ਇਹਨੂੰ ਸੁਧਾਰ ਸਕੀਏ, ਠੀਕ ਹੈ। ਅਤੇ ਆਪਾਂ ਸਟਾਰਟ ਕਰਦੇ ਹਾਂ, ਮੈਂ ਇੱਕ ਕਲਿੱਪ ਐਡ ਕਰਦੀ ਹਾਂ, ਦੇਖੋ।
ਨੂਰ ਚੁੰਗੀ ਜਾਂਦਾ ਦੁੱਧ ਸਵੇਰੇ ਸਵੇਰੇ।
ਹੂੰ
ਦੀਪੂ ਦੀਪੂ ਨੂੰ
ਆ ਦੇਖ ਸਕਦੇ ਹੋ ਤੁਸੀਂ, ਹੈ ਨਾ। ਦੇਖੋ ਮਤਲਬ ਆਪਾਂ ਮੰਨਦੇ ਹਾਂ ਅੱਜ ਕੱਲ੍ਹ, ਹੈ ਨਾ, ਕੁੜੀਆਂ ਵੈਸਟਰਨ ਕੱਪੜੇ ਵਗੈਰਾ ਪਾਉਂਦੀਆਂ, ਸਭ ਕੁਛ ਜ਼ਮਾਨਾ ਮਾਡਰਨ ਆ, ਸਭ ਕੁਛ ਆ। ਮੈਂ ਹੁਣ ਵੀਡੀਓ ਬਣਾ ਰਹੀ ਹਾਂ, ਮੈਂ ਵੀ ਤਾਂ ਜਿਹੜੀ ਹੈਗੀ ਆ ਇੱਕ ਹਾਊਸ ਵਾਈਫ ਆ, ਹੈ ਨਾ, ਮੈਂ ਵੀ ਤਾਂ ਇੱਕ ਲੇਡੀਜ਼ ਹੀ ਹਾਂ ਜੇ ਦੇਖਿਆ ਜਾਵੇ ਤਾਂ। ਪਰ ਮੈਨੂੰ ਲੱਗਦਾ ਕਿ ਜਿਹੜੇ ਹਿਸਾਬ ਨਾਲ ਇਹ ਹਰ ਟਾਈਮ ਕੈਮਰਾ ਚੱਕ ਕੇ ਵੀਰਾ, ਹੈ ਨਾ, ਹਰ ਟਾਈਮ ਨਿੱਕੀ ਨਿੱਕੀ ਚੀਜ਼ 'ਤੇ ਵੀਡੀਓ ਬਣਾ ਰਿਹਾ, ਹੈ ਨਾ। ਜੇ ਅੱਜ ਨੂਰ ਦੀ ਮੰਮੀ ਰੋਟੀ ਬਣਾ ਰਹੀ ਆ, ਅੱਜ ਨੂਰ ਦੀ ਮੰਮੀ ਚੱਲੀ ਆ, ਅੱਜ ਫਲਾਨਾ ਧਿਉਂਕਾ, ਹੈ ਨਾ, ਮਤਲਬ ਹਰ ਛੋਟੀ ਤੋਂ ਛੋਟੀ ਚੀਜ਼, ਨੂਰ ਦੀ ਮੰਮੀ ਬਾਥਰੂਮ ਦੇ ਅੰਦਰ ਐਂਟਰ ਹੋ ਰਹੀ ਹੈ, ਹੈ ਨਾ, ਮਤਲਬ ਹਰ ਚੀਜ਼। ਮੈਨੂੰ ਐਂ ਲੱਗਦਾ ਵੀ ਯਾਰ ਇਨਸਾਨ ਦੀ ਕੁਛ ਲਾਈਫ ਪਰਸਨਲ ਵੀ ਹੁੰਦੀ ਆ, ਹਸਬੈਂਡ ਵਾਈਫ ਦੀ ਕੁਛ ਲਾਈਫ ਪਰਸਨਲ ਹੁੰਦੀ ਆ। ਅਤੇ ਇਹ ਮਤਲਬ ਹਰ ਟਾਈਮ ਜਦੋਂ ਇਨਸਾਨ ਕੈਮਰਾ ਚੱਕ ਕੇ ਬੈਠਾ ਰਹੇ, ਹੈ ਨਾ, ਅਤੇ ਫਿਰ ਉਹ ਆਪਣੀ ਫੈਮਿਲੀ ਨੂੰ ਕਿੱਦਾਂ ਟਾਈਮ ਦਿੰਦਾ ਹੋਊਗਾ, ਫੈਮਿਲੀ ਦੇ ਵਿੱਚ ਕੀ ਇੰਜੋਇਮੈਂਟ ਰਹਿ ਗਈ, ਮਤਲਬ ਆਪਣੇ ਪਰਿਵਾਰ ਦੇ ਨਾਲ ਕੀ ਜ਼ਿੰਦਗੀ ਰਹਿ ਗਈ ਇਨਸਾਨ ਦੀ। ਹਰ ਟਾਈਮ ਕੈਮਰਾ ਚੱਕੋ ਅਤੇ ਫੋਨ ਚੱਕ ਕੇ ਕੈਮਰਾ ਕੱਢੋ ਅਤੇ ਰਿਕਾਰਡ ਕਰਨ ਲੱਗ ਜਾਓ, ਨਿੱਕੀ ਮੋਟੀ ਗੱਲ, ਹੈ ਨਾ। ਆਹ ਦੇਖੋ, ਮੈਂ ਇੱਕ ਵੀਡੀਓ ਕਲਿੱਪ ਐਡ ਕਰਦੀ ਹਾਂ। ਇਹ ਨੂਰ ਹੋ ਗਿਆ ਬਿਮਾਰ, ਅਸੀਂ ਸਾਰੀ ਰਾਤ ਸੁੱਤੇ ਨਹੀਂ ਅਤੇ ਉਹਨੂੰ ਦਵਾਈ ਦਵਾਉਣ ਗਏ, ਫਿਰ ਉਹਨੂੰ ਯਾਦ ਆ ਗਈ ਉਹ ਗੱਲ, ਉਹ ਵੀ ਗੱਲ ਉਹ ਕੈਮਰਾ ਦੇ ਸਾਹਮਣੇ, ਹੈ ਨਾ, ਮਤਲਬ ਫੋਨ ਦੇ ਵਿੱਚ ਕੈਮਰਾ ਖੋਲ੍ਹ ਕੇ ਸਾਹਮਣੇ ਕਰ ਰਿਹਾ ਗੱਲ।
ਨੇ ਸਾਨੂੰ ਸਾਰੀ ਰਾਤ ਸੌਣ ਨਹੀਂ ਦਿੱਤੇ ਕਿਉਂਕਿ ਨੂਰ ਹੋ ਗਿਆ ਬਿਮਾਰ।
ਦੇਖੋ
ਅੱਜ ਮੈਂ ਸਪੈਸ਼ਲ ਦੁਕਾਨ ਤੋਂ ਛੁੱਟੀ ਮਾਰੀ, ਨੂਰ ਨੂੰ ਨਾਲੇ ਤਾਂ ਦਵਾਈ ਦਵਾ ਕੇ ਲਿਆਇਆ, ਨਾਲੇ ਨੂਰ ਦਾ ਟਰੈਕਟਰ ਟੁੱਟਿਆ ਪਿਆ ਸੀ, ਉਹ ਠੀਕ ਕਰਵਾਇਆ ਤੇ ਉਹ ਸੱਚ।
ਹੱਦ ਹੋ ਗਈ, ਹੈ ਨਾ। ਮਤਲਬ ਨਾ ਮੈਂ ਤੁਹਾਨੂੰ ਦੱਸਦੀ ਹਾਂ ਕਿ
ਡਾਕਟਰ ਤੋਂ ਯਾਦ ਟਰੈਕਟਰ ਉੱਥੇ ਹੀ ਪਿਆ।
ਮੈਂ ਹੁਣ ਜਦੋਂ ਮੈਂ ਵੀਡੀਓ ਅਪਲੋਡ ਕਰਦੀ ਹਾਂ ਨਾ, ਮੈਂ ਬਸ ਅੱਧਾ ਪੌਣਾ ਘੰਟਾ ਪਹਿਲਾਂ, ਹੈ ਨਾ, ਅੱਧਾ ਪੌਣਾ ਘੰਟਾ ਪਹਿਲਾਂ ਹੀ ਕੁਛ ਨਾ ਕੁਛ ਸੋਚਦੀ ਹਾਂ ਵੀ ਅੱਜ ਕੀ ਬਣਾਉਣਾ ਵੀਡੀਓ, ਹੈ ਨਾ, ਅਤੇ ਮੈਂ ਫਿਰ ਵੀਡੀਓ ਬਣਾਉਂਦੀ ਹਾਂ ਅਤੇ ਨਾਲ ਦੀ ਨਾਲ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਸਾਰਾ ਦਿਨ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਹੈ ਨਾ, ਮਤਲਬ ਟਾਈਮ ਲੱਗਦਾ ਹੀ ਨਹੀਂ ਕਿ ਮੈਂ ਫੋਨ ਯੂਜ਼ ਕਰਾਂ। ਅਤੇ ਜਦੋਂ ਮਤਲਬ ਇਹਨਾਂ ਦੇ ਪਾਪਾ ਆ ਜਾਂਦੇ ਆ, ਉਦੋਂ ਤਾਂ ਮੈਂ ਮੈਨੂੰ ਐਵੇਂ ਹੁੰਦਾ ਹੀ ਨਹੀਂ ਗਾ, ਹੈ ਨਾ, ਕਿਉਂਕਿ ਸਾਰਾ ਦਿਨ ਮਤਲਬ ਹਸਬੈਂਡ ਬਾਹਰ ਕੰਮ ਕਰਕੇ ਆਉਂਦੇ ਆ ਅਤੇ ਫਿਰ ਰੋਟੀ ਵਗੈਰਾ ਦਾ ਹੋ ਜਾਂਦਾ, ਹੈ ਨਾ, ਖਾਣੇ ਵਗੈਰਾ ਦਾ। ਫਿਰ ਉਦੋਂ ਬਾਅਦ 'ਚ ਐਵੇਂ ਹੁੰਦਾ ਵੀ ਚਲੋ ਕੋਈ ਬੰਦਾ ਗੱਲਬਾਤ ਕਰਦਾ, ਕੋਈ ਦੁੱਖ ਸੁੱਖ ਪੁੱਛਦਾ ਕਿ ਕਿੱਦਾਂ ਉਹਨਾਂ ਦਾ ਦਿਨ, ਉਹਨਾਂ ਦਾ ਵੀ ਥਕੇਵਾਂ ਉਤਰ ਜਾਂਦਾ, ਹੈ ਨਾ, ਬੱਚਿਆਂ ਨਾਲ ਟਾਈਮ ਸਪੈਂਡ ਕਰਦੇ ਨੇ ਸਾਰਾ ਕੁਛ। ਅਤੇ ਇਸ ਤਰੀਕੇ ਦੇ ਨਾਲ ਹਰ ਟਾਈਮ ਫੋਨ ਹੀ ਚੱਕ ਕੇ ਬੈਠੇ ਰਹੇ ਇਨਸਾਨ, ਹਰ ਟਾਈਮ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਕੈਮਰੇ ਦੇ ਵਿੱਚ ਹੀ ਹਰ ਗੱਲ ਹੋਵੇ, ਕੀ ਲਾਈਫ ਰਹਿ ਜਾਂਦੀ ਹੈ ਇਨਸਾਨ ਦੀ? ਨਾ ਤਾਂ ਹੈ ਨਾ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਵੀਰੇ ਦੇਖੋ, ਹਰ ਚੀਜ਼ ਜਿਹੜੀ ਹੈਗੀ ਆ ਉਹ ਕੈਮਰੇ ਦੇ ਸਾਹਮਣੇ ਲੈ ਕੇ ਆਉਣੀ ਜ਼ਰੂਰੀ ਨਹੀਂ ਹੁੰਦੀ। ਮੈਂ ਇਹੀ ਚੀਜ਼ ਕਹੂੰਗੀ ਕਿ ਲੋਕ ਗੱਲਾਂ ਕਰਦੇ ਨੇ, ਹੈ ਨਾ, ਕਿਉਂਕਿ ਦੇਖੋ ਲੋਕ ਨਾ ਤਾਂ ਚੰਗੇ ਨੂੰ ਛੱਡਦੇ ਆ ਨਾ ਮਾੜੇ ਨੂੰ ਛੱਡਦੇ, ਇਹ ਗੱਲ ਤਾਂ ਹੈਗੀ ਆ। ਪਰ ਦੇਖੋ ਆਹ ਮੈਂ ਕੁਛ ਜਿਹੜੀਆਂ ਫੋਟੋਜ਼ ਐਡ ਕਰਦੀ ਹਾਂ, ਦੇਖੋ ਇਹ ਚੀਜ਼ਾਂ ਨਾ ਸਹੀ ਨਹੀਂ ਲੱਗਦੀਆਂ। ਮਤਲਬ ਨਾ ਤਾਂ ਉਹ ਇਹ ਦੇਖਦੇ ਆ ਕਿ ਦੁਪੱਟਾ ਸਹੀ ਤਰੀਕੇ ਨਾਲ ਲਿਆ ਹੋਇਆ ਕਿ ਨਹੀਂ। ਚੱਲ ਸਾਹਮਣੇ ਵਾਲੇ ਨੂੰ ਨਹੀਂ ਪਤਾ ਲੱਗਦਾ, noor di mummy ਨੂੰ ਨਹੀਂ ਪਤਾ ਲੱਗਦਾ ਕਿ ਉਹਦਾ ਦੁਪੱਟਾ ਕਿੱਦਾਂ ਕਿੱਦਾਂ ਨਹੀਂ, ਕੈਮਰੇ ਦੇ ਵਿੱਚ ਤਾਂ ਦਿਖ ਰਿਹਾ ਨਾ ਕਿ ਉਹ ਚੀਜ਼ ਭੈੜੀ ਲੱਗ ਰਹੀ ਹੈ। It means ਕਿ ਪੈਸਾ ਜ਼ਿਆਦਾ ਜ਼ਰੂਰੀ ਆ, ਸਿਰਫ ਇਹ ਚੀਜ਼ਾਂ ਦਿਖਾ ਕੇ ਪੈਸਾ ਜ਼ਿਆਦਾ ਆ ਰਿਹਾ, ਉਹ ਚੀਜ਼ ਜ਼ਿਆਦਾ ਜ਼ਰੂਰੀ ਹੈ। ਇੰਸਟਾ 'ਤੇ ਵੀ ਉੱਦਾਂ ਦੀਆਂ ਹੀ ਰੀਲਸ, ਫੇਸਬੁੱਕ 'ਤੇ ਵੀ ਉੱਦਾਂ ਦੀਆਂ ਹੀ ਰੀਲਸ, YouTube 'ਤੇ ਵੀ ਉੱਦਾਂ ਦੀਆਂ ਹੀ। ਹੱਦ ਹੋ ਗਈ ਯਾਰ, ਕਿੰਨਾ ਔਡ ਲੱਗਦਾ ਇਹ। ਨੋਰਮਲ ਵੀਡੀਓਜ਼ ਪਾ ਲਓ, ਚਲੋ ਤੁਸੀਂ ਵੈਸੇ ਹੀ ਬੈਠੇ ਹੋ ਨੋਰਮਲ, ਨਾ ਤਾਂ ਤੁਸੀਂ ਇੱਦਾਂ ਦੇਖਦੇ ਹੋ ਕਿ ਉਹਦੀ ਕੁੜਤੀ ਸਹੀ ਹੈ, ਉਹਦਾ ਦੁਪੱਟਾ ਸਹੀ ਹੈ। ਇਹ ਚੀਜ਼ਾਂ ਦੇਖ ਕੇ ਵੀਡੀਓ ਬਣਾਓ ਤਾਂ ਕਿੰਨਾ ਚੰਗਾ ਲੱਗਦਾ। ਮੰਨਿਆ ਪੈਸਾ ਜ਼ਰੂਰੀ ਆ, ਪਰ ਇਹ ਸਭ ਚੀਜ਼ਾਂ ਦਿਖਾ ਕੇ ਪੈਸਾ ਲੈਣਾ, ਪੈਸਾ ਕਮਾਉਣਾ, ਮੈਨੂੰ ਨਹੀਂ ਲੱਗਦਾ ਕਿ ਇਹ ਜ਼ਰੂਰੀ ਹੈ। ਜੇ ਕਿਸੇ ਨੂੰ ਲੱਗਿਆ ਕਿ ਮੈਂ ਕੁਛ ਗਲਤ ਕਿਹਾ, ਠੀਕ ਹੈ, ਤਾਂ ਮੈਂ ਮਾਫੀ ਚਾਹੁੰਦੀ ਹਾਂ। ਬਟ ਮੈਨੂੰ ਲੱਗਦਾ ਕਿ ਇੱਜ਼ਤ ਜਿਹੜੀ ਹੁੰਦੀ ਹੈ ਨਾ, ਉਹ ਆਪਣੀ ਆਪਣੇ ਹੱਥ ਹੁੰਦੀ ਹੈ, ਠੀਕ ਹੈ। ਇੱਕ ਔਰਤ ਮਰਦ ਦੀ ਇੱਜ਼ਤ ਹੁੰਦੀ ਹੈ, ਅਤੇ ਜਦ ਮਰਦ ਖੁਦ ਹੀ ਉਸ ਚੀਜ਼ ਨੂੰ ਇੱਦਾਂ ਨਿਲਾਮ, ਹੈ ਨਾ, ਇਹਨੂੰ ਨਿਲਾਮ ਕਰਨਾ ਹੀ ਕਹਿ ਸਕਦੇ ਹਾਂ, ਖੁਦ ਇੱਦਾਂ ਲੋਕਾਂ ਦੇ ਸਾਹਮਣੇ ਦਿਖਾਵੇ ਤਾਂ ਉਹ ਚੀਜ਼ਾਂ ਬਹੁਤ ਗਲਤ ਹੋ ਜਾਂਦੀਆਂ। ਬੱਚਾ ਕੱਲ੍ਹ ਨੂੰ ਵੱਡਾ ਹੋ ਰਿਹਾ, ਉਹਦੇ 'ਤੇ ਅਸਰ ਪੈਂਦਾ। ਸੋ ਇਹਨਾਂ ਚੀਜ਼ਾਂ ਦਾ ਮੈਨੂੰ ਲੱਗਦਾ ਹਰੇਕ ਨੂੰ ਧਿਆਨ ਰੱਖਣਾ ਚਾਹੀਦਾ, ਹੈ ਨਾ। ਅਤੇ ਜਿਹੜੇ ਕੁਛ ਗਲਤ ਵਰਡਿੰਗਸ ਯੂਜ਼ ਕਰਦੇ ਉਹਨਾਂ ਦੇ ਖਿਲਾਫ ਉਹ ਇੱਦਾਂ ਨਾ ਕਰੋ। ਮਤਲਬ ਮੈਂ ਚਾਹੁੰਦੀ ਹਾਂ ਕਿ ਉਹ ਅੱਗੇ ਤੋਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣ ਬਸ, ਹੈ ਨਾ।
ਬਾਕੀ ਜੀ ਮੈਨੂੰ ਇੱਕ ਦੋ ਜਿਹੜੇ ਹੈਗੇ ਆ ਸਵਾਲ ਆਏ ਸੀ, ਮੈਂ ਇੰਸਟਾ 'ਤੇ ਕਿਊ ਐਨ ਏ ਪਾਇਆ ਸੀ। ਕੁਐਸਚਨਸ ਤਾਂ ਕਾਫੀ ਸੀਗੇ, ਕੁਛ ਮਤਲਬ ਕੁਐਸਚਨ ਨਹੀਂ ਕਹਿ ਸਕਦੇ ਆਪਾਂ ਉਹਨਾਂ ਨੂੰ, ਕਾਫੀ ਜ਼ਿਆਦਾ ਮੈਨੂੰ ਇੱਦਾਂ ਹੀ ਸੀ ਕਿ ਤੁਸੀਂ ਵੀਡੀਓਜ਼ ਵਧੀਆ ਬਣਾਉਂਦੇ ਹੋ, ਹੈ ਨਾ, ਅਤੇ ਤੁਹਾਡੀਆਂ ਜਿਹੜੀਆਂ ਮੋਟੀਵੇਸ਼ਨਲ ਵੀਡੀਓਜ਼ ਹੁੰਦੀਆਂ, ਸ਼ਾਇਦ ਅੱਧਿਆਂ ਨੇ ਮੇਰੀ ਇੰਸਟਾ 'ਤੇ ਮੇਰਾ ਚੈਨਲ ਨਹੀਂ ਵਿਜ਼ਿਟ ਕੀਤਾ ਹੋਣਾ, ਹੈ ਨਾ, ਅਤੇ ਮੇਰੀਆਂ ਰੀਲਸ ਨਹੀਂ ਦੇਖੀਆਂ ਹੋਣੀਆਂ, ਠੀਕ ਹੈ। ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ, ਮੈਂ ਇਹਦੇ ਡਿਸਕ੍ਰਿਪਸ਼ਨ 'ਚ ਮੇਰੇ ਇੰਸਟਾ ਦਾ ਲਿੰਕ ਜਿਹੜਾ ਹੈਗਾ ਉਹ ਪਾ ਦੂੰਗੀ। ਵੀਡੀਓਜ਼ ਬਹੁਤ ਵਧੀਆ ਜਾ ਰਹੀਆਂ, ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਇੰਸਟਾਗ੍ਰਾਮ 'ਤੇ, ਹੈ ਨਾ, ਮੇਰੀਆਂ ਭੈਣਾਂ ਵੱਲੋਂ, ਮੇਰੇ ਭਰਾਵਾਂ ਵੱਲੋਂ। ਅਤੇ ਸੈਕਿੰਡ ਥਿੰਗ, ਕਿਸੇ ਨੇ ਮੈਥੋਂ, ਮੇਰੀ ਭੈਣ ਨੇ ਮੇਰਾ ਪਿੰਡ ਪੁੱਛਿਆ ਸੀ ਕਿ ਪਿੰਡ ਕਿਹੜਾ, ਹੈ ਨਾ। ਅਤੇ ਪਹਿਲਾਂ ਤਾਂ ਮੈਂ ਇਹਦੇ ਵਿੱਚ ਨਾਮ ਨਹੀਂ ਦੱਸ ਪਾ ਰਹੀ ਕਿਉਂਕਿ ਮੇਰਾ ਦੂਜਾ ਜਿਹੜਾ ਫੋਨ ਸੀਗਾ, ਹੈ ਨਾ, ਸਾਡਾ ਘਰ ਵਾਲਾ ਫੋਨ, ਉਹ ਫੋਨ ਇਹਨਾਂ ਦੇ ਪਾਪਾ ਤੋਂ ਨੀਚੇ ਗਿਰ ਗਿਆ ਅਤੇ ਉਹਦੀ ਸਕਰੀਨ ਜਿਹੜੀ ਹੈਗੀ ਆ ਡਿਸਪਲੇ ਉਹ ਟੁੱਟ ਚੁੱਕੀ ਆ। ਅਤੇ ਇਸ ਟਾਈਮ ਮੇਰੇ ਕੋਲ ਕਾਪੀ ਪੈਨ ਵੀ ਹੈ ਨਹੀਂ ਸੀਗਾ, ਹੈ ਨਾ, ਕਿ ਮੈਂ ਨੋਟ ਕਰਕੇ ਅਤੇ ਫਿਰ ਮੈਂ ਨਾਮ ਲੈ ਸਕਾਂ। ਸੋ ਮੈਨੂੰ ਸਿਰਫ ਕੁਐਸਚਨਸ ਮੋਟੇ-ਮੋਟੇ ਯਾਦ ਨੇ। ਮੈਥੋਂ ਮੇਰਾ ਪਿੰਡ ਪੁੱਛਿਆ ਗਿਆ ਸੀ ਤਾਂ ਮੈਂ ਬਠਿੰਡਾ ਏਰੀਏ ਤੋਂ ਆ, ਬਠਿੰਡਾ ਸਾਈਡ ਤੋਂ ਆ, ਮੇਰਾ ਬਠਿੰਡਾ ਦੇ ਨੀਅਰ ਪਿੰਡ ਹੈ ਮਹਿਮਾ ਸਰਜਾ। ਅਤੇ ਕਿਸੇ ਨੇ ਇੱਕ ਇੱਕ ਵੀਰ ਨੇ, ਘੁਮਾਨ ਵੀਰ ਨੇ ਸ਼ਾਇਦ, ਉਹਨਾਂ ਨੇ ਸਤਿ ਸ਼੍ਰੀ ਅਕਾਲ ਬੁਲਾਈ ਸੀ, ਤਾਂ ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ ਅਤੇ thank you ਆਪਣੀ ਭੈਣ ਨੂੰ ਪਿਆਰ ਦੇਣ ਲਈ ਇੰਨਾ, ਹੈ ਨਾ, ਮੇਰੀ ਹੈਲਪ ਕਰਨ ਲਈ, ਮੇਰੇ ਮੈਨੂੰ ਸਪੋਰਟ ਕਰਨ ਲਈ ਇੱਦਾਂ। ਅਤੇ ਕਿਸੇ ਨੇ ਮੈਥੋਂ ਪੁੱਛਿਆ ਸੀ ਕਿ ਤੇਰੇ ਪੇਕੇ ਕਿੱਥੇ ਨੇ, ਤਾਂ ਮੇਰੇ ਜਿਹੜੇ ਪੇਕੇ ਨੇ ਉਹ ਮੋਗੇ ਵਾਲੀ ਸਾਈਡ ਨੇ, ਠੀਕ ਹੈ। ਅਤੇ ਇੱਕ ਭੈਣ ਨੇ ਕਿਹਾ ਸੀਗਾ ਵੀ ਤੇਰੀਆਂ ਵੀਡੀਓਜ਼ ਮੈਂ ਦਿਲ ਤੋਂ ਸੱਚੀ ਬਹੁਤ ਪਸੰਦ ਕਰਦੀ ਹਾਂ, ਸਟੇਟਸ ਵਗੈਰਾ ਵੀ ਲਾਉਂਦੀ ਹਾਂ ਹਰ ਵੀਡੀਓ। Thank you ਜੀ, thank you, ਮੇਰੀ ਹਰ ਵੀਡੀਓ ਤੁਸੀਂ ਸਟੇਟਸ ਲਗਾਉਂਦੇ ਹੋ। ਇੱਕ ਭੈਣ ਦਾ ਮੈਸੇਜ ਆਇਆ ਸੀ ਕਿ ਉਹ ਇੰਸਟਾ 'ਤੇ, ਫੇਸਬੁੱਕ 'ਤੇ ਅਤੇ WhatsApp 'ਤੇ ਤਿੰਨੋਂ ਜਗ੍ਹਾ 'ਤੇ ਮੇਰੀ ਸਟੋਰੀਜ਼ ਲਗਾਉਂਦੇ ਨੇ। So thank you so much ਇੰਨਾ ਪਿਆਰ ਦੇਣ ਦੇ ਲਈ। ਹੋਰ ਵੀ ਕਾਫੀ ਮੈਸੇਜਸ ਸੀਗੇ ਕਿ ਕਿਵੇਂ ਹੋ, ਹੈ ਨਾ, ਨੋਰਮਲ ਜਿਹੇ ਕੁਐਸਚਨ ਸੀ ਕਿ ਜ਼ਿਆਦਾਤਰ ਇਹੀ ਕੁਐਸਚਨ ਸੀ ਕਿ ਤੁਸੀਂ ਕਿੱਥੋਂ। ਤਾਂ ਮੈਂ ਪਿੰਡ ਮਹਿਮਾ ਸਰਜਾ ਤੋਂ ਹਾਂ, ਡਿਸਟ੍ਰਿਕਟ ਮੇਰਾ ਬਠਿੰਡਾ ਗਾ, ਠੀਕ ਹੈ ਜੀ। ਅਤੇ ਬਾਕੀ ਆਪਾਂ ਦੇਖੋ, ਮੈਨੂੰ ਇੰਨਾ ਹੈ ਨਹੀਂ ਗਾ ਕਿ ਮੈਂ ਤਿਆਰ ਤਿਉਰ ਹੋ ਕੇ ਅਤੇ ਫੇਰ ਮਤਲਬ ਹੈ ਨਾ ਵੀਡੀਓ ਬਣਾਵਾਂ। ਅਤੇ ਜਿਹਨੇ ਪਸੰਦ ਕਰਨੀ ਆ ਵੀਡੀਓ ਉਹਨੇ ਇੱਦਾਂ ਵੀ ਕਰ ਲੈਣੀ ਆ, ਕਿਉਂਕਿ ਗੱਲਾਂ ਮਾਇਨੇ ਰੱਖਦੀਆਂ ਨੇ। ਸੋ ਜੇ ਤੁਹਾਨੂੰ ਲੱਗਦਾ ਕਿ ਮਤਲਬ ਮੈਂ ਕੁਛ ਸਹੀ ਬੋਲਿਆ ਅੱਜ ਦੀ ਵੀਡੀਓ ਦੇ ਵਿੱਚ, ਵੀਡੀਓ ਚੰਗੀ ਲੱਗੀ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਨਿਊ ਵੀਡੀਓਜ਼ ਦੇ ਲਈ, ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਇੱਦਾਂ ਹੀ ਸਪੋਰਟ ਕਰਦੇ ਰਹੋ, ਪਿਆਰ ਦਿੰਦੇ ਰਹੋ। Thank you so much.